ਨੀ ਸੌਹਰੇ ਸੌਹਰੇ ਕਰਦੀ ਕੁੜੀਏ, ਕੀ ਲੈਣਾ ਸੌਹਰੇ ਜਾ ਕੇ। ਨੀ ਪਹਿਲਾਂ ਤਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ। ਨੀ ਰੰਗ ਬਦਲ ਗਿਆ ਦੋ ਦਿਨ ਸੌਹਰੀਂ ਜਾ ਕੇ।
ਨੀ ਰੰਗ ਬਦਲ ਗਿਆ
ਦੋ ਦਿਨ ਸੌਹਰੀਂ ਜਾ ਕੇ, ਦੋ ਦਿਨ ਸੌਹਰੀਂ ਜਾ ਕੇ, ਦੋ ਦਿਨ ਸੌਹਰੀਂ ਜਾ ਕੇ, ਦੋ ਦਿਨ ਸੌਹਰੀਂ ਜਾ ਕੇ। ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ, ਉੱਤੇ ਪਵਾ ਦੇ ਮੋਰਨੀਆਂ। ਮੈਂ ਸੱਸ ਮਕਲਾਵੇ, ਮੈਂ ਸੱਸ ਮਕਲਾਵੇ, ਮੈਂ ਸੱਸ ਮਕਲਾਵੇ, ਮੈਂ ਸੱਸ ਮਕਲਾਵੇ, ਮੈਂ ਸੱਸ ਮਕਲਾਵੇ। ਮਾਏ ਨੀ ਮਾਏ ਮੈਨੂੰ ਜੁੱਤੀ ਸਮਾ ਦੇ, ਮਾਏ ਨੀ ਮਾਏ ਮੈਨੂੰ ਜੁੱਤੀ ਸਮਾ, ਹੇਠ ਲਵਾ ਦੇ ਖੁਰੀਆਂ। ਨੀ ਇਹ ਦਿਨ ਪੈਨਣ ਦੇ, ਸੱਸਾਂ ਨਣਾਨਾਂ ਬੁਰੀਆਂ, ਸੱਸਾਂ ਨਣਾਨਾਂ ਬੁਰੀਆਂ। ਇਹ ਦਿਨ ਪੈਨਣ। ਹਾਏ ਭੈਣ ਕੁਰਸੀ ਦੇ। ਹਾਏ ਰੱਬਾ। ਉਹ ਨੌਕਰ ਦੇ ਨਾ ਦੇਈਂ ਵੇ ਬਾਬਲਾ, ਹਾਲੀ ਪੁੱਤ ਬਥੇਰੇ। ਬਈ ਨੌਕਰ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਦੇਈਂ ਨਾ ਬਾਬਲਾ ਫੇਰੇ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ। ਹਾਂਜੀ ਭੈਣ ਜੀ, ਤੁਸੀਂ ਕਿਹੜੀ ਕਹਿੰਦੇ ਆ ਭੈਣ ਜੀ? ਹੈਂ?
ਆਪੇ ਪਾ ਲੈਂਦੇ ਕੋਈ ਨੀ। ਮੂੰਹ ਚਾਚੀ ਉੱਧਰ ਨੂੰ ਕਰ, ਕੈਮਰੇ ਵੱਲ ਨੂੰ।
ਮਾਏ ਨੀ ਕਾਂਟਿਆਂ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਕਾਂਟਿਆਂ ਤੇ ਦਿਲ, ਮਾਏ ਨੀ ਕਾਂਟਿਆਂ ਤੇ ਦਿਲ ਮੇਰਾ ਡੁੱਲਿਆ। ਮਾਏ ਨੀ ਜਾਨੀ ਉੱਠ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਉੱਠ ਚੱਲਿਆ, ਮਾਏ ਨੀ ਦਿਲਾਂ ਦਾ ਮਾਏ ਨੀ ਕੱਚੀ ਖੂਹੀ ਤੇ ਡੇਰਾ ਮੱਲਿਆ। ਮਾਏ ਨੀ ਲੱਜ ਤਾਂ ਡੋਲ ਸਾਤੋਂ ਮੰਗਿਆ। ਮਾਏ ਨੀ ਤੋੜ ਕੇ ਜਵਾਬ।
ਮਾਏ ਨੀ ਤੋੜ ਕੇ ਜਵਾਬ ਅਸਾਂ ਚਾਹੁੰਦੇ ਆ।